ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਲੁਧਿਆਣਾ ਸ਼ਹਿਰ ਸ਼ੋਅ ਇੱਕ ਵਾਰੀ ਫੇਰ ਸ਼ੁਰੂ ਹੋ ਚੁੱਕਾ ਹੈ, L W M A show, ਔਰ ਅਸੀਂ ਪਹੁੰਚੇ ਹਾਂ ਇਸ time L W M A show ਦੇ ਜਿਹੜੇ ਚੇਅਰਮੈਨ ਹੈਗੇ ਆ, ਉਹਨਾਂ ਕੋਲ ਪਹੁੰਚੇ ਹੋਏ ਆ। ਸੋ ਗੱਲਬਾਤ ਕਰਾਂਗੇ ਕਿ ਕੀ ਇਸ ਵਾਰੀ ਤਿਆਰੀਆਂ ਕੀਤੀਆਂ ਗਈਆਂ ਸ਼ੋਅ ਨੂੰ ਲੈ ਕੇ, ਕਿੱਦਾਂ ਦਾ ਮਾਹੌਲ ਹੈ ਔਰ ਵਿਜ਼ਟਰਸ ਦਾ ਕਿੱਥੋਂ ਕਿੱਥੋਂ ਆਉਣ ਦੀ ਉਮੀਦ ਹੈ। ਗੱਲਬਾਤ ਕਰਦੇ ਹਾਂ ਦਰਸ਼ਨ ਡਾਬਰ ਜੀ ਨਾਲ। ਸਰ ਨਮਸਕਾਰ।
ਸਰ ਨਮਸਕਾਰ ਜੀ। ਸੰਦੀਪ ਜੀ, ਇਸ ਤਰ੍ਹਾਂ ਹੈ ਕਿ ਪਹਿਲੇ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡਾ ਵੀ ਔਰ ਤੁਹਾਡੇ ਚੈਨਲ ਦਾ ਵੀ।
ਜੀ ਜੀ ਸਰ।
ਤੇ ਦੂਸਰਾ ਤੁਹਾਡੀ ਗਲਤੀ ਵੀ ਸੁਧਾਰ ਰਿਹਾ, ਚੇਅਰਮੈਨ ਨਾਰਾਜ਼ ਹੋ ਜਾਊਗਾ, ਸੰਜੂ ਧੀਰ ਹੈ, ਮੈਂ ਪ੍ਰੈਜ਼ੀਡੈਂਟ ਹਾਂ ਤੇ ਉਹ ਨਾਰਾਜ਼ ਹੋ ਗਿਆ ਤਾਂ ਮੇਰੇ ਤਾਂ ਮੈਨੂੰ ਬੜੀ ਮੁਸ਼ਕਲ ਹੋ ਜਾਣੀ ਹੈ।
ਜੀ। ਉਹ ਕੋਈ ਗੱਲ ਨਹੀਂ, ਤੁਸੀਂ ਤੁਸੀਂ ਦੋਨੋਂ ਆਪਸ 'ਚ ਬੁੱਚੀਆਂ ਪਾਉਂਦੇ ਰਹਿੰਦੇ ਹੋ।
ਤੁਸੀਂ ਤੁਸੀਂ ਤੇ ਦੂਸਰੀ ਗੱਲ ਇਹ ਹੈ ਜੀ ਕਿ ਸਾਡੇ ਨਾਈਨਥ ਐਗਜੀਬਿਸ਼ਨ ਸ਼ੋਅ ਹੈ ਤੇ ਸਾਡੇ ਪ੍ਰਯਾਸ ਇਹੀ ਹੁੰਦੇ ਆ ਕਿ ਸਾਡੇ ਹਰ ਬਾਇਰ, ਸੌਰੀ, ਪਾਰਟਿਸਪੈਂਟ ਨੂੰ ਬਹੁਤ ਅੱਛਾ ਕੰਮ ਮਿਲੇ, ਸਾਡੇ ਬਾਇਰ ਨੂੰ ਸੰਤੁਸ਼ਟੀ ਮਿਲੇ ਇੱਥੇ ਆ ਕੇ, ਉਹਨੂੰ ਕੋਈ ਦਿੱਕਤ ਨਾ ਹੋਏ।
ਜੀ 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 ਜੀ
ਸਾਡੇ ਵੱਲੋਂ ਲੰਚ ਦਾ ਅਰੇਂਜਮੈਂਟ ਕੀਤਾ ਗਿਆ ਹਰ ਬਾਇਰ ਦਾ, ਤੇ ਪੱਤਰਕਾਰਾਂ ਵਾਸਤੇ ਰਿਕੁਐਸਟ ਕੀਤੀ ਹੈ ਲੰਚ ਸਾਡੇ ਨਾਲ ਬੈਠ ਕੇ ਕਰਨ, ਤੇ ਅਸੀਂ ਆਪਣੇ ਵੱਲੋਂ ਐਫਰਟਸ ਕਰ ਰਹੇ ਹਾਂ, ਬਾਕੀ ਕੁਦਰਤ ਦੇ ਹੱਥ ਹੈ।
ਜੀ ਜੀ। ਪਰ ਅ, ਡਾਬਰ ਸਾਹਿਬ, ਗੱਲਬਾਤ ਕਰਨੀ ਚਾਹਾਂਗੇ ਕਿਉਂਕਿ ਤੁਸੀਂ ਸੱਚ ਬੋਲਣ ਤੋਂ ਕਦੀ ਡਰਦੇ ਨਹੀਂ, ਘਬਰਾਉਂਦੇ ਨਹੀਂ। ਅ, ਹਾਲਾਤ ਇਦਾਂ ਦੇ ਕਿ ਸ਼ਹਿਰ 'ਚ, ਅ, ਪੰਜਾਬ 'ਚ ਐਂਟਰੀ ਤੇ ਜਿੱਥੇ ਆਪਾਂ ਸ਼ੰਭੂ ਬਾਰਡਰ ਤੇ ਗੱਲ ਕਰਦੇ ਹਾਂ ਤੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ। ਸੋ ਇਹੋ ਜਿਹੇ 'ਚ ਆਪਣਾ ਐਡਾ ਵੱਡਾ ਬੁਕਿੰਗ ਫੇਅਰ ਲੱਗਾ ਹੋਵੇ, ਬੁਕਿੰਗ ਦੀ ਆਲ ਓਵਰ ਇੰਡੀਆ ਦੀ ਹੋਵੇ, ਤੇ ਇਹੋ ਜਿਹੇ ਦਾ ਕੀ ਇੰਪੈਕਟ ਪੈ ਰਿਹਾ?
ਸਰ ਇਸ ਤਰ੍ਹਾਂ ਜੀ ਵੀ ਇਹ ਤਾਂ ਦੇਖੋ, ਅਸੀਂ ਕਿਸਾਨ ਭਰਾਵਾਂ ਨੂੰ ਵੀ ਕਹਾਂਗੇ ਕਿ ਤੁਸੀਂ ਥੋੜ੍ਹਾ ਜਿਹਾ ਝੁਕੋ, ਕੋਈ ਸਰਕਾਰ ਨੂੰ ਕਹਾਂਗੇ, ਸੈਂਟਰ ਗੌਰਮੈਂਟ ਨੂੰ ਵੀ ਕਿ ਤੁਸੀਂ ਮਸਲੇ ਨੂੰ ਹੱਲ ਕਰੋ।
ਜੀ ਜੀ ਜੀ
ਸਾਡੇ ਉਹ ਭਰਾ ਵੀ ਖਰਾਬ ਹੋ ਰਹੇ ਹੈ ਉੱਥੇ ਬੈਠ ਕੇ, ਤੇ ਸਾਡੇ ਸਾਡਾ ਵਪਾਰ ਵੀ ਨਾਸ ਹੋ ਰਿਹਾ।
ਜੀ ਜੀ ਜੀ
ਪੰਜਾਬ ਉਹਨਾਂ ਦਾ ਵੀ ਹੈਗਾ, ਪੰਜਾਬ ਸਾਡਾ ਵੀ ਹੈਗਾ, ਤੇ ਸਾਰੇ ਪੰਜਾਬ ਦਾ ਬਹੁਤ ਵੱਡਾ ਪੰਜਾਬ ਦਾ ਲੋਸ ਹੋ ਰਿਹਾ।
ਜੀ ਜੀ।
ਤੇ ਇਹਦੇ ਵਿੱਚ
ਪਰ ਅਸੀਂ ਦੇਖ ਰਹੇ ਹਾਂ ਕਿ ਇਸ ਵਾਰੀ ਜਿਵੇਂ ਹੁਣ ਐਗਜੀਬਿਸ਼ਨ ਹੈ, ਆਲ ਓਵਰ ਇੰਡੀਆ ਤੋਂ ਵਿਜ਼ਟਰ ਆਉਣਾ ਹੁੰਦਾ, ਕੋਈ ਬਾਈ ਰੋਡ ਆਉਂਦਾ, ਬਾਈ ਟ੍ਰੇਨ ਆਉਂਦਾ। ਹੁਣ ਸਾਡੇ ਕੋਲ ਏਅਰ ਕਨੈਕਟੀਵਿਟੀ ਹਜੇ ਹੈ ਨਹੀਂ ਸਾਡੇ ਕੋਲ, ਤੇ ਸਾਡੇ ਕੋਲ ਇੱਕੋ ਹੀ ਆਲਟਰਨੇਟਿਵ ਰਹਿ ਜਾਂਦਾ ਔਰ ਤਿੰਨ ਦਿਨ ਦਾ ਸ਼ੋਅ ਹੈ। ਅ, ਇਹਦੇ ਨਾਲ ਵਿਜ਼ਟਰ ਤਾਂ ਇੰਪੈਕਟ ਨਹੀਂ ਪਏਗਾ?
ਬਹੁਤ ਜ਼ਿਆਦਾ ਅਸੀਂ ਵਰੀਡ ਹਾਂ।
ਜੀ।
ਇੱਕ ਉਹ ਸਾਡੀ ਜਿਹੜੀ ਵਾਰਦਾਤ ਹੋ ਗਈ ਸ਼ਿਵ ਸੈਨਾ ਵਾਲੀ, ਤੇ ਇੱਕ ਹੈ ਵਾਰਦਾਤ ਜਿਹੜੀ ਹੈ ਜਿਹੜੀ ਚੱਲ ਰਹੀ ਆਲਰੇਡੀ, ਸੜਕਾਂ ਕਲੋਜ਼ ਹੈ, ਤੇ ਇਹਦੇ ਲਈ ਅੱਜ ਦੇ ਸ਼ੋਅ 'ਤੇ ਕੀ ਫਰਕ ਪੈਣਾ, ਸਾਰੇ ਬਿਜ਼ਨਸ 'ਤੇ ਹੀ ਫਰਕ ਪੈ ਰਿਹਾ।
ਜੀ ਜੀ ਬਿਲਕੁਲ। ਜੀ
ਆਲ ਓਵਰ ਸਾਡਾ ਬਿਜ਼ਨਸ ਜਿਹੜਾ ਉਹ ਡਾਊਨ ਜਾ ਰਿਹਾ।
ਜੀ
ਤੇ ਅਸੀਂ ਤਾਂ ਸਰਕਾਰ ਨੂੰ ਕਹਾਂਗੇ ਕਿ ਆਪਣੀ ਜਿੱਦ ਛੱਡੇ, ਕਿਸਾਨ ਜਿਹੜੇ ਭਰਾ ਖਰਾਬ ਹੋ ਰਹੇ ਹੈ ਉਹਨਾਂ ਦੀ ਜਿਹੜੀ ਜਾਇਜ਼ ਡਿਮਾਂਡਸ ਹੈ ਉਹਨਾਂ ਨੂੰ ਪੂਰਾ ਕਰੇ, ਔਰ ਕਿਸਾਨ ਭਾਈਆਂ ਨੂੰ ਵੀ ਅਪੀਲ ਕਰਾਂਗੇ ਕਿ ਥੋੜ੍ਹਾ ਬਹੁਤਾ ਆਪਣੇ ਜੋ ਮਾੜੀ ਮੋਟੀ ਕੁਛ ਉਹਦੇ 'ਚ ਕਮੀ ਕੀਤੀ ਜਾ ਸਕਦੀ ਹੈ ਆਪਣੀ ਮੰਗਾਂ ਦੇ ਵਿੱਚ, ਉਹ ਕਰਕੇ ਇਹਨੂੰ ਐਡਜਸਟਮੈਂਟ ਕੀਤੀ ਜਾਵੇ ਕਰਨ, ਔਰ ਇਹਨੂੰ ਕਿਰਪਾ ਕਰਕੇ ਜਲਦੀ ਜਲਦੀ ਇਸ ਐਜੀਟੇਸ਼ਨ ਨੂੰ ਖਤਮ ਕਰਨ ਔਰ ਸਾਡੇ ਰਸਤੇ ਖੁੱਲ੍ਹਣ, ਲੋਕ ਆਉਣ ਜਾਣ।
ਜੀ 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 ਜੋ ਐਡਜਸਟਮੈਂਟ ਕੀਤੀ ਜਾ ਸਕਦੀ। ਜੀ ਜੀ ਜੀ
ਪੰਜਾਬ ਵਿੱਚ ਵਪਾਰੀ ਬਿਲਕੁਲ ਨਹੀਂ ਆ ਰਿਹਾ, ਬਹੁਤ ਘਬਰਾਹਟ ਹੈ।
ਹੂੰ।
ਅਸੀਂ ਵੀ ਕਿਤੇ ਜਾਣਾ ਹੁੰਦਾ ਸਾਨੂੰ ਵੀ ਘਬਰਾਹਟ ਲੱਗਦੀ ਹੈ, ਅਸੀਂ ਵੀ ਨਹੀਂ ਜਾ ਪਾਉਂਦੇ।
ਤੇ ਸੇਲ ਦਾ ਜੇ ਗੱਲਬਾਤ ਕਰੀਏ ਕਿ ਇਸ ਵਾਰੀ ਤੁਹਾਨੂੰ ਇਸ ਅੰਦੋਲਨ ਕਰਕੇ ਕਿੰਨੀ ਕੁ ਸੇਲ ਡਾਊਨ ਲੱਗਦਾ ਕਿ ਹੋਏਗੀ?
ਦੇਖੋ ਜੀ, ਲੋਕ ਡਿਸਕਰੇਜ ਹੈ, ਮਤਲਬ ਕਿ ਇਨਕਰੇਜਮੈਂਟ ਨਹੀਂ ਹੈ।
ਅੱਛਾ, ਓਕੇ
ਕੀ ਕਹਿ ਸਕਦੇ ਹਾਂ ਵੀ ਕਿੰਨਾ ਬਿਜ਼ਨਸ ਮਿਲੇਗਾ ਫਿਊਚਰ ਬਾਰੇ ਤਾਂ ਮੈਂ ਦੱਸ ਨਹੀਂ ਸਕਦਾ, ਲੇਕਿਨ ਸਾਡੇ 'ਚ ਇਨਕਰੇਜਮੈਂਟ ਨਹੀਂ ਹੈ ਡਿਊ ਟੂ this causes, ਮਤਲਬ ਜਿਹੜਾ ਕੱਲ੍ਹ ਦਾ ਲਾਜ਼ ਅੰਡਰ, ਮਤਲਬ ਲਾ ਦਾ ਪ੍ਰੋਬਲਮ ਔਰ ਦੂਸਰੀ ਇਹ ਪ੍ਰੋਬਲਮ ਕਿਸਾਨਾਂ ਦੀ, ਇਹਦੇ ਕਰਕੇ ਸਾਡਾ ਬਿਜ਼ਨਸ ਜੋ ਹੈ ਨਾ ਉਹ ਬਹੁਤ ਹੀ ਡਾਊਨ ਜਾ ਰਿਹਾ।
ਜੀ, ਓਕੇ ਜੀ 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 ਪਰ ਗੱਲਬਾਤ ਕਰੀਏ ਤਾਂ ਡਾਬਰ ਸਾਹਿਬ, ਲੁਧਿਆਣਾ ਕੋਲ ਤਿੰਨ ਤਿੰਨ ਵਕੀਲ ਹੈਗੇ ਆ, ਆਮ ਆਦਮੀ ਪਾਰਟੀ ਦਾ ਵੀ ਇੱਥੇ ਮੈਂਬਰ ਪਾਰਲੀਮੈਂਟ ਹੈ, ਕਾਂਗਰਸ ਦਾ ਵੀ ਮੈਂਬਰ ਪਾਰਲੀਮੈਂਟ ਹੈ, ਬੀਜੇਪੀ ਦਾ ਡਬਲ ਮੰਤਰੀ ਹੈਗਾ, ਤੇ ਇੰਨੇ ਤਿੰਨ ਤਿੰਨ ਵਕੀਲ ਹੋਣ ਦੇ ਬਾਵਜੂਦ ਸਮੱਸਿਆ ਹੱਲ ਨਹੀਂ ਹੋ ਰਹੀ।
ਹੁਣ ਦੇਖੋ ਜੀ, ਜਿਹੜੇ ਅਰੋੜਾ ਸਾਹਿਬ ਹੈ ਉਹ ਰਾਜ ਸਭਾ ਦੇ ਮੈਂਬਰ ਹੈ, ਰੂਲਿੰਗ ਪਾਰਟੀ ਦੇ ਨਹੀਂ ਹੈ,
ਜੀ, ਰੂਲਿੰਗ ਪਾਰਟੀ ਦੇ ਹੀ ਤਾਂ ਹੈ।
ਸੌਰੀ, ਸੈਂਟਰ ਦੀ ਸੈਂਟਰ ਦੀ ਰੂਲਿੰਗ ਪਾਰਟੀ ਨਹੀਂ ਹੈ ਨਾ, ਮੈਂ ਸੈਂਟਰ ਦੀ ਗੱਲ ਕਰਦਾ, ਤੁਸੀਂ ਐਮਪੀ ਦੀ ਗੱਲ ਕਰ ਰਹੇ ਹੋ ਤੇ ਐਮਪੀ ਤਾਂ ਰੂਲਿੰਗ ਸੈਂਟਰ ਦੇ ਹੀ ਹੋਏਗਾ, ਰੂਲਿੰਗ ਪਾਰਟੀ ਤੋਂ ਉਹ ਵੀ ਸੰਬੰਧ ਨਹੀਂ ਰੱਖਦੇ।
ਇਹ ਕਨਫਿਊਜ਼ ਕਿਉਂ ਹੋ ਰਹੇ ਹੋ? ਅੱਛਾ ਜੀ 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 ਜੀ
ਦੂਸਰਾ ਸਾਡੇ ਰਾਜਾ ਵੜਿੰਗ ਜੀ, ਉਹ ਵੀ ਰੂਲਿੰਗ ਪਾਰਟੀ ਦੇ ਨਹੀਂ ਹੈ।
ਜੀ।
ਤੇ ਰਹਿ ਗਈ ਗੱਲ ਆਪਣਾ ਬਿੱਟੂ ਜੀ ਦੀ, ਆ ਬਿੱਟੂ ਜੀ ਜ਼ਰੂਰ ਰੂਲਿੰਗ ਪਾਰਟੀ ਦੇ ਹੈਗੇ।
ਬਿੱਟੂ ਜੀ ਉਹ ਡਬਲ ਰੂਲਿੰਗ ਹੈ ਉਹ ਤਾਂ, ਹਾਂ, ਉਹ ਵੀ ਡਬਲ ਮੰਤਰੀ ਹੈ।
ਹੁਣ ਉਹਨਾਂ ਨੂੰ ਆਉਂਦੇ ਆ ਤਾਂ ਰਿਕੁਐਸਟ ਕਰਦੇ ਆ ਵੀ ਸਾਡਾ ਵੀ ਕੋਈ ਸੋਚੋ, ਵਪਾਰੀਆਂ ਦਾ ਵੀ ਪੇਟ ਲੱਗਿਆ ਹੈ, ਜ਼ਿਮੀਂਦਾਰਾਂ ਦਾ ਵੀ ਪੇਟ ਲੱਗਿਆ, ਉਹ ਵੀ ਉਹ ਵੀ ਉੱਥੇ ਬੈਠੇ ਆ, ਪਰੇਸ਼ਾਨ ਹੋ ਰਹੇ ਆ।
ਜੀ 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 ਜੀ। ਪਰ ਬਿੱਟੂ ਨੂੰ ਤਾਂ ਕਹਿੰਦੇ ਜਿਤਾਇਆ ਹੀ ਵਪਾਰੀਆਂ ਨੇ ਹੈ, ਮਤਲਬ ਜਿੱਦਾਂ ਦਾ ਉਹਨਾਂ ਨੂੰ ਵੋਟ ਬੈਂਕ ਦਿੱਤਾ ਹੈ ਤੇ ਉਹਦੇ ਕਰਕੇ ਉਹਨਾਂ ਨੂੰ ਮੰਤਰੀ ਮੰਡਲ ਮਿਲੀ ਹੈ।
ਦੇਖੋ ਜੀ, ਇਹ ਤਾਂ ਹੁਣ ਦੇਖੋ ਨੋ ਡਾਊਟ ਉਹਨਾਂ ਨੂੰ ਸ਼ਹਿਰ ਤੋਂ ਅੱਛਾ ਰਿਸਪੌਂਸ ਮਿਲਿਆ, ਇਹ ਕੋਈ ਸ਼ੱਕ ਨਹੀਂ ਹੈ, ਲੇਕਿਨ ਉਹਨਾਂ ਨੂੰ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਮਸਲਾ ਹੱਲ ਕਰਾਉਣਾ ਚਾਹੀਦਾ।
ਜੀ ਜੀ। ਜੀ, ਤੁਸੀਂ ਖੁੱਲ੍ਹ ਕੇ ਨਹੀਂ ਬੋਲ ਰਹੇ ਅੱਜ।
ਨਹੀਂ, ਬਿਲਕੁਲ ਖੁੱਲ੍ਹ ਕੇ ਬੋਲ ਰਿਹਾ, ਕਿਸਾਨਾਂ ਦਾ ਮਸਲਾ ਜਿਹੜਾ ਹੈ ਉਹ ਕਰਨਾ ਚਾਹੀਦਾ, ਉਹਦੇ ਨਾਲ ਹੀ ਸਾਡਾ ਜਿਹੜਾ ਹੈ ਭਵਿੱਖ ਹੈ ਪੰਜਾਬ ਦਾ, ਵਰਨਾ ਅਸੀਂ ਖਰਾਬ ਹੋ ਜਾਵਾਂਗੇ।
ਜੀ ਜੀ, ਠੀਕ ਹੈ ਜੀ। ਗੱਲਬਾਤ ਕਰਦੇ ਇੱਥੇ ਤਰੁਣ ਜੈਨ ਬਾਵਾ ਜੀ ਵੀ ਹੈਗੇ ਆ, ਸੋ ਲਗਾਤਾਰ ਆਵਾਜ਼ ਚੱਕ ਰਹੇ ਆ ਤਰੁਣ ਜੈਨ ਬਾਵਾ ਜੀ ਵੀ, ਸੋ ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੋਗੇ?
ਲੁਧਿਆਣਾ ਵੂਲਨ ਮੈਨੂਫੈਕਚਰਿੰਗ ਐਸੋਸੀਏਸ਼ਨ ਦੀ ਆ ਨੌਵੀਂ ਐਗਜੀਬਿਸ਼ਨ ਹੈਗੀ ਹੈ ਅ, ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਆਹੀ ਆਸ ਦੇ ਨਾਲ ਜਗਤ ਜਨਨੀ ਮਾਂ ਭੁਵਨੇਸ਼ਵਰੀ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਵੀ ਸ- ਸਾਰਿਆਂ ਨੂੰ ਕਾਰੋਬਾਰ ਮਿਲੇ, ਸਾਰਿਆਂ ਦਾ ਅ, ਘਰ-ਬਾਰ ਵਧੀਆ ਚੱਲਦਾ ਰਹੇ, ਸਾਰੇ ਵਧਣ ਫੁੱਲਣ।
ਜੀ ਜੀ ਹੂੰ ਜੀ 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 ਹੂੰ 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 ਜੀ ਜੀ ਜੀ। ਸਰ, ਕਿਸਾਨ ਅੰਦੋਲਨ ਕਰਕੇ ਬਿਜ਼ਨਸ ਨੂੰ ਕਿੱਦਾਂ ਦਾ ਇੰਪੈਕਟ ਪੈ ਰਿਹਾ?
ਤੇ ਕਿਸਾਨ ਅੰਦੋਲਨ ਕਰਨ ਦਾ ਪੈ ਹੀ ਰਿਹਾ ਹੈ, ਬਿਜ਼ਨਸ ਨੂੰ ਬਹੁਤ ਫਰਕ ਪੈ ਹੀ ਰਿਹਾ, ਜਿਸ ਤਰ੍ਹਾਂ ਡਾਬਰ ਸਾਹਿਬ ਨੇ ਅ, ਦੱਸਿਆ ਹੈਗਾ।
ਜੀ ਹੂੰ ਜੀ।
ਪਰੰਤੂ ਕਿਸਾਨਾਂ ਤੋਂ ਜ਼ਿਆਦਾ ਵੱਡਾ ਸਾਡੇ ਵਪਾਰ ਨੂੰ ਜਿਹੜਾ ਨੁਕਸਾਨ ਹੋ ਰਿਹਾ ਹੈਗਾ, ਉਹ ਹੋ ਰਿਹਾ ਚਾਈਨਾ ਤੋਂ ਇਲੀਗਲ ਇੰਪੋਰਟ ਦਾ।
ਹੂੰ ਜੀ।
ਅੱਜ ਤੁਸੀਂ ਸਾਰੇ ਸਾਡੇ ਜਿੰਨੇ ਵੀ ਸਾਡੇ ਐਗਜ਼ੀਬਿਟਰਸ ਆ ਡੇਢ ਸੌ ਦੇ ਕਰੀਬ, ਤੁਸੀਂ ਜਾਓ, ਚਾਈਨਾ ਦਾ ਕੱਪੜਾ ਜਿਹੜਾ ਆ ਰਿਹਾ ਉਸ ਨੂੰ ਕੱਟ ਕੇ ਅਸੀਂ ਸਵੈਟਰਸ ਜਾਂ ਹੋਰ ਸਵੈਟ ਸ਼ਰਟਸ ਅਸੀਂ ਬਣਾ ਰਹੇ ਹਾਂ।
ਜੀ ਹੂੰ ਜੀ ਜੀ।
ਔਰ ਜਿਹੜੀ ਚਾਈਨਾ ਤੋਂ ਜਿਹੜੀ ਇਲੀਗਲ ਇੰਪੋਰਟ ਹੋ ਰਹੀ ਹੈ ਔਰ ਇੱਕ
ਹੂੰ ਪਰ ਉਹਦੇ ਤੇ ਮੈਨੂੰ ਯਾਦ ਹੈ ਤੁਸੀਂ ਲੋਕਾਂ ਨੇ ਐਮ ਆਈ ਪੀ ਲਵਾਈ ਸੀਗੀ।
ਉਹ ਐਮ ਆਈ ਪੀ ਦੇ ਵਿੱਚ ਮੈਂ ਪਹਿਲਾਂ ਦੱਸਣਾ ਚਾਹੁੰਦਾ, ਇੱਕ ਕਰੋੜ ਕਿਲੋ ਕੱਪੜਾ ਚਾਈਨਾ ਤੋਂ ਆ ਰਿਹਾ, ਜਿਹਦੇ ਵਿੱਚ ਪਚਾਨਵੇਂ ਪਰਸੈਂਟ ਪੋਲਿਸਟਰ ਦਾ ਹੈਗਾ।
ਜੀ ਹੂੰ ਹੂੰ
ਹੁਣ ਇਹਨਾਂ ਨੇ ਕੀ ਕੀਤਾ, ਜਦੋਂ ਅਸੀਂ ਐਮ ਆਈ ਪੀ ਲਗਾਈ ਉਦੋਂ industry and commerce minister Som Prakash ji ਦੇ ਮਾਰਫਤ ਪਿਊਸ਼ ਗੋਇਲ ਜੀ ਕੋਲ ਜਾ ਕੇ ਉਹਨਾਂ ਨੇ ਐਮ ਆਈ ਪੀ ਲਗਾਤੀ ਸਾਢੇ ਤਿੰਨ ਡਾਲਰ, ਪਰੰਤੂ ਉਹਦੇ ਨਾਲ ਸਾਡਾ ਮਸਲਾ ਹੱਲ ਨਹੀਂ ਹੋਇਆ।
ਹੂੰ ਜੀ ਜੀ
ਜਿਹੜਾ ਇੱਕ ਚੈਪਟਰ ਸੱਠ ਹੈ, ਉਹਦੇ ਅੰਡਰ ਜਿਹੜੇ ਐਚ ਐਸ ਐਨ ਕੋਡਸ ਹੈ, ਉਹਦੇ ਵਿੱਚ ਇੱਕ ਕਈ ਸੈਕਸ਼ਨਸ ਹੈਗੇ ਨੇ ਵਾਰਪ ਨਿਟਿੰਗ ਦੇ।
ਹੂੰ ਹੂੰ
ਹੁਣ ਜਿਹੜੇ ਸਾਡੇ ਵਿੱਚੋਂ ਹੀ ਚੋਰ ਵਪਾਰੀ ਹੈ ਔਰ ਚੋਰ ਅਫਸਰ ਹੈਗੇ ਆ, ਉਹਨਾਂ ਨੇ H S N code change ਕਰਕੇ ਮਾਲ ਉਸੇ ਤਰ੍ਹਾਂ ਦੂਸਰੇ ਕੋਡਸ ਦੇ ਵਿੱਚ ਮੰਗਵਾਈ ਜਾ ਰਹੇ ਹੈਗੇ ਨੇ ਔਰ ਸਰਕਾਰ ਨੂੰ ਡੇਲੀ ਪੰਜਾਹ ਕਰੋੜ ਦੇ ਰੈਵਨਿਊ ਦਾ ਲਾਸ ਹੋ ਰਿਹਾ।
ਜੀ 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 ਜੀ। ਪਰ ਤੁਸੀਂ ਕਹਿੰਦੇ ਹੋ ਸਾਡੇ ਆਪਣੇ ਹੀ ਵਪਾਰੀ ਹੈਗੇ ਤੇ ਤੇ ਆਪਣੇ ਵਪਾਰੀਆਂ ਦਾ ਵੀ ਤੁਹਾਡਾ ਕੰਟਰੋਲ ਨਹੀਂ ਹੈ।
ਨਹੀਂ ਹੈਗਾ ਜੀ, ਵਿੱਚੋਂ ਦੀ ਇੰਨਾ ਪੂਰੇ ਹਿੰਦੁਸਤਾਨ 'ਚ ਵਪਾਰੀ ਹੈ ਔਰ ਸਭ ਤੋਂ ਜ਼ਿਆਦਾ ਇੰਪੋਰਟ ਹੋ ਰਹੀ ਹੈਗੀ ਹੈ ਬੰਬੇ ਦੇ ਵਿੱਚ, ਗੁਜਰਾਤ ਦੇ ਵਿੱਚ, ਦਿੱਲੀ ਵਿੱਚ, ਲੁਧਿਆਣੇ ਦੇ ਵਿੱਚ ਤਾਂ ਇੰਪੋਰਟ ਬਹੁਤ ਘੱਟ ਹੋ ਰਹੀ ਹੈ।
ਜੀ ਜੀ।
ਹੁਣ ਮੈਂ ਇੱਕ ਸੌ ਚਾਲੀ ਕਰੋੜ ਦਾ ਦੇਸ਼ ਹੈਗਾ ਜੀ, ਹੁਣ ਇੰਨੇ ਵੱਡੇ, ਇੰਨਾ ਜ਼ਿਆਦਾ ਲੱਖਾਂ ਵਪਾਰੀ ਨੇ ਤੇ ਹੁਣ ਅਸੀਂ ਸਾਰਿਆਂ ਉੱਪਰ ਤਾਂ ਚੈੱਕ ਨਹੀਂ ਨਾ ਰੱਖ ਸਕਦੇ, ਆਹ ਤਾਂ ਸਰਕਾਰਾਂ ਦਾ ਕੰਮ ਹੈਗਾ।
ਤੇ ਉਹ ਤਾਂ ਉਹ ਤਾਂ ਸਰਕਾਰ ਤੇ ਵੀ ਸੇਮ ਰੂਲ ਹੈ, ਸਰਕਾਰ ਵੀ ਇੱਕ ਸੌ ਚਾਲੀ ਕਰੋੜ ਚੋਂ ਕਿੱਦਾਂ ਹਰੇਕ ਤੇ ਚੈੱਕ ਰੱਖ ਲਵੇ?
ਨਹੀਂ ਨਹੀਂ, ਸਰਕਾਰ ਦੇ ਹੱਥ ਦੀ ਤਾਂ ਪਾਲਿਸੀ ਬਣਾਉਣੀ ਹੈ।
ਜੀ
ਸਰਕਾਰ ਹਰ ਤਰ੍ਹਾਂ ਦਾ ਚਾਈਨਾ ਤੋਂ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਆਉਂਦਾ ਉਸ ਦੇ ਉੱਤੇ ਐਮ ਆਈ ਪੀ ਲਗਾ ਦੇ।
ਜੀ
ਕੁਛ ਤੀਹ ਪਰਸੈਂਟ ਰਿਲੀਫ ਮਿਲਿਆ, ਕੁਛ ਆਹੀ ਤਾਂ ਮੈਂ ਤੁਹਾਨੂੰ ਦੱਸਿਆ ਨਾ ਜੀ, ਕੁਛ ਜਿਹੜੇ ਐਚ ਐਸ ਐਨ ਕੋਡਸ ਹੁੰਦੇ ਨੇ ਉਹਨਾਂ ਉੱਤੇ ਲਗਾਤਾ, ਠੀਕ ਹੈ ਜੀ, ਲਾਈਕ ਨਿਟਿੰਗ ਫੈਬਰਿਕ ਦੇ ਉੱਪਰ ਲਗਾਤਾ, ਵੋਵਨ ਦੇ ਉੱਪਰ ਪਹਿਲੇ ਲੱਗਿਆ ਹੋਇਆ, ਵਾਰਪ ਨਿਟਿੰਗ ਜਿਹੜਾ ਸੀਗਾ ਉਹ ਅਛੂਤਾ ਰਹਿ ਗਿਆ ਅੰਡਰ ਚੈਪਟਰ ਸੱਠ।
ਜੀ ਜੀ ਜੀ
ਉਹ ਅਸੀਂ ਕਹਿੰਦੇ ਵੀ ਆਲ ਟਾਈਪ ਆਫ ਫੈਬਰਿਕਸ ਜਿਹੜੇ ਚਾਈਨਾ ਤੋਂ ਇੰਪੋਰਟ ਹੁੰਦੇ ਹੈਗੇ ਆ, ਉਹਨਾਂ ਉੱਤੇ ਚਾਰ ਡਾਲਰ ਦੀ ਅਗਰ ਆਹ ਮਿਨੀਮਮ ਇੰਪੋਰਟ ਪ੍ਰਾਈਸ ਲਗਾ ਦੇਣ ਤੇ ਸਾਡੀ ਇੰਡਸਟਰੀ ਬਚ ਜਾਊਗੀ।
ਜੀ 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 ਜੀ
ਨੰਬਰ ਦੋ ਤੇ ਜਿਹੜੀ ਬੰਗਲਾਦੇਸ਼ ਤੋਂ ਬਣਿਆ ਬਣਾਇਆ ਗਾਰਮੈਂਟ ਜਿਹੜਾ ਕਿ ਡਿਊਟੀ ਫ੍ਰੀ ਆ ਰਿਹਾ ਹੈਗਾ, ਅੱਜ ਉਹਨਾਂ ਦੀ ਦਸਾਂ ਸਾਲਾਂ 'ਚ ਅੱਜ ਬੰਗਲਾਦੇਸ਼ ਦਾ ਤੁਸੀਂ ਰਿਕਾਰਡ ਚੈੱਕ ਕਰ ਚੈੱਕ ਕਰੋ, ਦਸਾਂ ਸਾਲਾਂ ਉਹਨਾਂ ਦੀ ਗਾਰਮੈਂਟ ਇੰਡਸਟਰੀ ਬੂਮ ਕਰ ਗਈ, ਟੈਕਸਟਾਈਲ ਇੰਡਸਟਰੀ ਉਹਨਾਂ ਦੀ, ਸਾਡੀ ਇੰਡਸਟਰੀ ਡਾਊਨ ਹੋ ਗਈ।
ਜੀ ਹੂੰ ਜੀ
ਸਾਰਾ ਕੰਮ ਆਹ ਮਨਮੋਹਨ ਸਿੰਘ ਜੀ ਦੀ ਗਲਤ ਪਾਲਿਸੀਆਂ ਨੇ, ਦਸ ਸਾਲ ਦੀ ਜਿਹੜੀ ਉਹਨਾਂ ਨੇ ਬੰਗਲਾਦੇਸ਼ ਨਾਲ ਇੱਕ ਐਗਰੀਮੈਂਟ ਕਰ ਲਿਆ ਡਿਊਟੀ ਫ੍ਰੀ ਇੰਪੋਰਟ ਦਾ, ਕਿਉਂ ਕੀਤਾ ਜੀ?
ਹੂੰ
ਔਰ ਆਹ ਸਰਕਾਰ ਜਿਹੜੀ ਆਈ ਸੀ ਬੀਜੇਪੀ ਦੀ, ਤਾਂ ਪਿਊਸ਼ ਗੋਇਲ ਜੀ ਨੇ ਇਸ ਨੂੰ ਦਸ ਸਾਲ, ਮੇਰੇ ਮੈਨੂੰ ਜੋ ਸੁਣਨ ਚ ਆਇਆ ਵੀ ਇਹਨੂੰ ਹੋਰ ਵਧਾਤਾ।
ਜੀ।
ਆਹ ਰੋਂਗ ਪਾਲਿਸੀਜ਼
ਸਰ, ਪਿਊਸ਼ ਗੋਇਲ ਜੀ ਤੋਂ ਮੈਨੂੰ ਵੀ ਯਾਦ ਆਇਆ, ਇਲੈਕਸ਼ਨਾਂ ਦੇ ਦੌਰਾਨ ਪਿਊਸ਼ ਗੋਇਲ ਜੀ ਆਏ ਸੀ, ਉਹਨਾਂ ਨੇ ਨਾਲੋਂ ਨਾਲ ਫੋਨ ਤੇ ਹੀ ਤੁਹਾਡੇ ਵਪਾਰੀਆਂ ਨੇ ਆ ਚੀਜ਼ਾਂ ਦੱਸੀਆਂ ਸੀ। ਖੁਦ ਅਜੀਤ ਲਾਕੜਾ ਜੀ ਜਿਹੜੇ ਤੁਹਾਡੇ ਖੁਦ ਬਹੁਤ ਸਤਿਕਾਰਯੋਗ ਹੈਗੇ ਆ, ਉਹਨਾਂ ਨੇ ਦੱਸਿਆ ਸੀ, ਉਹਨਾਂ ਨੇ ਫੋਨ ਤੇ ਹੀ ਲੈ ਕੇ ਇਮੀਡੀਏਟਲੀ ਹੱਲ ਸੋਲੂਸ਼ਨ ਕਰਾਉਣ ਦੇ ਦਾਅਵੇ ਕੀਤੇ ਸੀ। ਕੀ ਉਹ ਦਾਅਵੇ ਮਤਲਬ ਫੇਲ ਹੋ ਗਏ?
ਹੋ ਗਿਆ। ਜੇ ਅਗਰ ਹੋ ਗਏ ਹੁੰਦਾ ਤੇ ਮੈਨੂੰ ਆ ਤੁਹਾਡੇ ਚੈਨਲ 'ਚ ਭਾਸ਼ਣ ਦੇਣ ਦੀ ਕੀ ਜ਼ਰੂਰਤ ਸੀ?
ਜੀ
ਰਿਪੀਟਡਲੀ ਉਹੀ ਐਮ ਆਈ ਪੀ ਦਾ ਰੋਣਾ ਰੋਣ ਦੀ ਕੀ ਲੋੜ ਸੀ?
ਜੀ
ਆਹ ਡਰਾਮੇਬਾਜ਼ੀ ਕਰਦੇ ਆ ਪੋਲੀਟੀਕਲ ਲੋਕ।
ਜੀ
ਬੀਜੇਪੀ ਦਾ ਹਾਲ ਤਦੀ ਹੋਇਆ ਨਾ ਜੀ, ਚਾਰ ਸੌ ਪਾਰ ਚਾਰ ਸੌ ਪਾਰ ਤੇ ਰਹਿ ਗਏ ਆਪਣਾ ਦੋ ਸੌ ਚਾਲੀ ਉੱਤੇ, ਤਦੀ ਆਹ ਲੋਕਾਂ ਨੇ ਆਹ ਇਹਨਾਂ ਦਾ ਹਸ਼ਰ ਹੋਇਆ ਹੈਗਾ।
ਜੀ ਜੀ
ਇਹਨਾਂ ਨੇ ਦਸਾਂ ਸਾਲਾਂ ਦੇ ਵਿੱਚ ਇਹਨਾਂ ਨੇ ਪੰਜਾਬ ਦੀ ਔਰ ਪੂਰੇ ਹਿੰਦੁਸਤਾਨ ਦੀ ਐਮਐਸਐਮਈ, ਪਾਰਟਿਕੂਲਰ ਟੈਕਸਟਾਈਲ ਔਰ ਗਾਰਮੈਂਟ ਇੰਡਸਟਰੀ ਵੱਲ ਤੱਕਿਆ ਤਿੱਕਨ ਨਹੀਂ।
ਜੀ ਜੀ ਓਕੇ
ਸਾਰੀਆਂ ਇਹਨਾਂ ਦੀਆਂ ਰੋਂਗ ਪਾਲਿਸੀਜ਼ ਹੈਗੀਆਂ, ਚਾਹੇ ਨੋਟਬੰਦੀ ਲੈ ਲਓ, total failure, G S T total failure.
ਜੀ
ਅੱਜ ਜੇ ਜੀਐਸਟੀ ਕਹਿੰਦੇ ਆ ਇਹਨਾਂ ਨੇ ਲੈ ਕੇ ਆਏ ਸੀਗੇ, ਮੈਨੂੰ ਗੱਲ ਦਾ ਜਵਾਬ ਦਿਓ, ਅੱਜ ਹਰ ਰੋਜ਼ ਸਕੈਂਡਲ ਹੋ ਰਹੇ ਜੀਐਸਟੀ ਦੇ ਜਾਲੀ ਬਿੱਲਾਂ ਦੇ।
ਹੂੰ ਬਿਲਕੁਲ ਹੋ ਰਿਹਾ।
ਜੇ ਉਹ ਜੀਐਸਟੀ ਦਾ ਕਾਨੂੰਨ ਠੀਕ ਸੀਗਾ ਤੇ ਫਿਰ ਤਾਂ ਫਿਰ ਤਾਂ ਟੈਕਸੇਸ਼ਨ ਸਿਸਟਮ ਔਰ ਵਪਾਰ ਸਿਸਟਮ ਸਮੂਥ ਹੋਣਾ ਚਾਹੀਦਾ ਨਾ।
ਹੂੰ ਜੀ।
ਸਾਨੂੰ ਤਾਂ ਇਹਨਾਂ ਨੇ ਟੈਕਸੇਸ਼ਨ ਦੇ ਟੈਰਰਿਜ਼ਮ ਟੈਰਰਿਜ਼ਮ ਨੇ ਸਾਨੂੰ ਤਾਂ ਜਕੜਿਆ ਹੋਇਆ ਮੱਕੜੀ ਦੇ ਜਾਲ ਦੇ ਵਾਂਗੂ, ਜਿਵੇਂ ਮੱਕੜੀ ਫਸੀ ਹੁੰਦੀ ਨਾ ਜਾਲ 'ਚ, ਅਸੀਂ ਸਾਰਾ ਦਿਨ ਬਿੱਲ ਉਹ ਆਪਣਾ ਉਹ ਰਿਟਰਨ ਹੀ ਭਰਦੇ ਰਹਿੰਦੇ ਹੈਗੇ ਆ।
ਜੀ। ਬਿਲਕੁਲ।
ਔਰ ਇੰਨਾ ਔਰ ਇਹ ਮਜ਼ੇ ਦੀ ਗੱਲ ਦੇਖੋ ਕੀ ਹੈ, ਮੈਂ ਮੰਨ ਲਓ ਤੁਹਾਡੇ ਤੋਂ ਮਾਲ ਖਰੀਦਿਆ, ਮੈਂ ਤੁਹਾਨੂੰ ਜੀ ਐਸ ਟੀ ਦੇ ਦਿੱਤਾ, ਠੀਕ ਹੈ ਜੀ, ਮੈਂ ਅੱਗੇ ਉਹਦੀ ਜੀ ਐਸ ਟੀ ਆਪਣਾ ਕਲੇਮ ਕਰ ਲਿਆ।
ਠੀਕ ਹੈ। ਜੀ। ਹੂੰ ਜੀ।
ਹੁਣ ਤੁਸੀਂ ਉਹ ਜੀ ਐਸ ਟੀ ਜਮ੍ਹਾਂ ਕਰਾਉਣਾ। ਹੁਣ ਇਹਦੀ ਜ਼ਿੰਮੇਵਾਰੀ ਵੀ ਮੇਰੇ ਉੱਪਰ ਪਾ ਦਿੱਤੀ ਵੀ ਤੁਹਾਡੇ ਕੋਲੋਂ ਵੀ ਚੈੱਕ ਕਰਵਾਉਣ ਦਾ ਜ਼ਿੰਮਾ ਮੇਰਾ ਹੈ, ਵੀ ਜੇ ਤੁਸੀਂ ਨਹੀਂ ਭਰਦੇ ਤੇ ਨੋਟਿਸ ਮੈਨੂੰ ਵੀ ਆ ਜਾਊਗਾ।
ਹੂੰ
ਆਹ ਕਿਹੜਾ ਤਰੀਕਾ ਹੋਇਆ ਜੀ? ਆਹ ਕਿਸ ਤਰ੍ਹਾਂ ਦਾ ਕਾਨੂੰਨ ਹੈ ਵੀ ਭਾਈ ਸਾਹਿਬ ਮੈਂ ਤੁਹਾਡੇ ਤੋਂ ਮਾਲ ਖਰੀਦਿਆ, ਮੈਂ ਤੁਹਾਨੂੰ ਪੇਮੈਂਟ ਦੇ ਦਿੱਤੀ, ਨਾਲ ਤੁਹਾਨੂੰ ਜੀ ਐਸ ਟੀ ਦੇ ਦਿੱਤਾ, ਹੁਣ ਤੁਸੀਂ ਜੀ ਐਸ ਟੀ ਅੱਗੇ ਸਰਕਾਰ ਨੂੰ ਜਮ੍ਹਾਂ ਕਰਾਓ ਨਾ ਕਰਾਓ, ਉਹਦਾ ਵੀ ਭਾਂਡਾ ਮੇਰੇ ਸਿਰ ਦੇ ਉੱਤੇ ਫੋੜਤਾ।
ਜੀ ਜੀ ਜੀ।
ਆਹ ਕੈਸੇ ਮੂਰਖਤਾ ਵਾਲੇ ਕਾਨੂੰਨ ਸਿਸਟਮ ਇਹਨਾਂ ਨੇ ਬਣਾਇਆ ਹੈਗਾ, ਉਹਦੀ ਆੜ ਦੇ ਵਿੱਚ ਅਫਸਰ ਹੇਰਾਫੇਰੀਆਂ ਕਰ ਰਹੇ ਆ।
ਓਕੇ। ਜੀ
ਔਰ ਤੁਹਾਨੂੰ ਦੱਸਾਂ, ਅਫਸਰਾਂ ਦੀ ਮਿਲੀ ਭਗਤ ਦੇ ਨਾਲ ਹੀ ਆਹ ਜਾਲੀ ਬਿੱਲਾਂ ਦਾ ਸਕੈਂਡਲ ਚੱਲ ਰਿਹਾ, ਜਿਹੜਾ ਕਿ ਹਰ ਰੋਜ਼ ਅਖਬਾਰਾਂ 'ਚ ਵੀ ਆ ਰਿਹਾ ਹੈਗਾ ਵੀ ਸੈਂਕੜੋਂ ਕਰੋੜ ਰੁਪਏ ਦਾ ਜਾਲੀ ਬਿੱਲਾਂ ਦਾ ਸਕੈਂਡਲ ਹੈ।
ਜੀ ਜੀ ਜੀ।
ਤਾਂ ਸੋ it means ਵੀ ਜਿਹੜਾ ਟੈਕਸੇਸ਼ਨ ਪਾਲਿਸੀਜ਼ ਜਿਹੜੀ ਸੈਂਟਰ ਗਵਰਨਮੈਂਟ ਬਣਾਉਂਦੀ ਹੈ,
ਹੂੰ ਮਤਲਬ ਸਰਕਾਰ ਦੀ ਆਪਣੀ ਪਾਲਿਸੀ 'ਚ ਕਮੀ ਹੈ।
ਮੈਂ ਹੁਣ ਬੜੇ ਬੁਰੇ ਲਫ਼ਜ਼ ਬੋਲਣ ਲੱਗਿਆ, ਆਹ ਸੈਂਟਰ ਗਵਰਨਮੈਂਟ ਦੀ ਜਿਹੜੀ ਆਹ ਮੋਦੀ ਸਾਹਿਬ ਦੀ ਜਿਹੜੀਆਂ ਇੰਡਸਟਰੀਅਲ ਔਰ ਪਾਰਟਿਕੂਲਰ ਐਮਐਸਐਮਈ ਪਾਲਿਸੀਜ਼ ਨੇ, ਟੋਟਲ ਮੂਰਖਤਾ ਵਾਲੀਆਂ, ਮੂਰਖਤਾ ਲਫ਼ਜ਼ ਯੂਜ਼ ਕਰ ਰਹੇ ਆ।
ਜੀ।
ਇਹਨਾਂ ਨੇ ਸਾਡੀ ਟੈਕਸਟਾਈਲ ਮਿਨਿਸਟਰ ਬਣਾ ਦਿੱਤੀ ਪਹਿਲੇ ਸਮ੍ਰਿਤੀ ਸਮ੍ਰਿਤੀ ਇਰਾਨੀ, ਇੱਕ ਅੰਡਰ ਗ੍ਰੈਜੂਏਟ, ਠੀਕ ਹੈ ਜੀ, ਤੁਹਾਨੂੰ ਪਤਾ ਹੀ ਹੈ ਨਾ ਜੀ।
ਹੂੰ ਹੂੰ ਜੀ
ਹੁਣ ਬਣਾ ਦਿੱਤੀ ਗਿਰੀਰਾਜ ਕਿਸ਼ੋਰ ਸਿੰਘ ਜੀ।
ਜੀ।
ਇਹਨਾਂ ਨੂੰ ਸਾਡੇ ਪੂਰੇ ਹਿੰਦੁਸਤਾਨ ਦੀ ਇੰਡਸਟਰੀ 'ਚ ਕੋਈ ਪੜ੍ਹਿਆ ਲਿਖਿਆ, ਔਰ ਘੱਟੋ ਘੱਟ ਪੜ੍ਹਿਆ ਲਿਖਿਆ ਨਾ ਹੋਵੇ, ਮੈਂ ਵੀ ਪੜ੍ਹਿਆ ਲਿਖਿਆ ਨਹੀਂ ਹੈਗਾ, ਘੱਟੋ ਘੱਟ ਇੱਕ ਤਜਰਬਾ ਤਾਂ ਮੇਰੇ ਕੋਲ ਹੈਗਾ ਨਾ ਪੈਂਤੀ ਸਾਲ ਦਾ ਆਪਣੇ ਕਾਰੋਬਾਰ ਦਾ, ਟੈਕਸਟਾਈਲ ਦਾ।
ਹੂੰ ਜੀ ਜੀ
ਕੋਈ ਤਜਰਬੇਕਾਰ ਬੰਦਾ ਜਿਹੜਾ ਕਿ ਟੈਕਸਟਾਈਲ ਦੀ ਪੂਰੀ ਨੌਲੇਜ ਰੱਖਦਾ ਹੋਵੇ ਔਰ ਜਿਹੜਾ ਟੈਕਸੇਸ਼ਨ ਦੀ ਨੌਲੇਜ ਰੱਖਦਾ ਹੋਵੇ, ਉਹੋ ਜਿਹੇ ਬੰਦੇ ਨੂੰ ਭਾਈ ਕੋਈ ਟੈਕਸਟਾਈਲ ਮਿਨਿਸਟਰ ਬਣਾਓ, ਕੋਈ ਇੰਡਸਟਰੀ ਐਂਡ ਕਮਰਸ ਮਿਨਿਸਟਰ ਬਣਾਓ।
ਜੀ। ਹੂੰ
ਜਿਹਦਾ ਸਬਜੈਕਟ ਹੁੰਦਾ ਨਹੀਂ ਹੈਗਾ, ਉਹਨੂੰ ਲਿਆ ਕੇ ਥੋਪ ਦਿੰਦੇ ਹੈਗੇ ਆ, ਫਿਰ ਕਹਿੰਦੇ ਅਬ ਕੀ ਬਾਰ ਚਾਰ ਸੌ ਪਾਰ, ਤੇ ਲੈ ਲਓ ਜੀ।
ਜੀ ਜੀ ਜੀ
ਸੋ ਅਸੀਂ ਵਪਾਰੀ ਪੰਜਾਬ ਦੇ, ਫਿਰ ਵੀ ਲੁਧਿਆਣੇ ਦੀ ਪਾਰਟਿਕੂਲਰ ਹੌਜ਼ਰੀ ਔਰ ਟੈਕਸਟਾਈਲ ਇੰਡਸਟਰੀ ਆਪਣੇ ਬਲਬੂਤੇ ਮਿਹਨਤ ਕਰਕੇ ਅਸੀਂ ਗਰੋ ਕਰ ਰਹੇ ਹਾਂ, ਗਰੋ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਪਣੇ ਨੂੰ ਮਰਦੇ ਹੋਏ ਨੂੰ ਅਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ ਜੀ
ਸੋ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈਗੀ ਹੈ, ਕਿਉਂਕਿ ਜਿਹੜੇ ਆ ਤੁਸੀਂ ਗਾਰਮੈਂਟਸ ਦੇਖ ਰਹੇ ਹੋ ਨਾ ਸਾਰੇ ਆ ਜਿਹੜੇ ਆ ਤੁਸੀਂ ਸਾਰੇ ਗਾਰਮੈਂਟਸ ਤੁਸੀਂ ਅੱਜ ਜਿਹੜੇ ਦੇਖ ਰਹੇ ਹੋ, ਆਹ ਕੱਪੜਾ ਰੰਗਾਈ ਜਦ ਤੱਕ ਨਹੀਂ ਹੋਏਗਾ, ਆਹ ਤਦ ਤੱਕ ਗਾਰਮੈਂਟ ਬਣ ਨਹੀਂ ਸਕਦਾ।
ਜੀ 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 ਠੀਕ ਹੈ ਜੀ।
ਦੇਖ ਰਹੇ ਹੋ ਨਾ ਆਹ ਰੰਗੇ ਰੰਗਾਏ।
ਹਾਂਜੀ। ਜੀ।
ਹੁਣ ਇਹਨਾਂ ਨੇ ਦੋ ਹਜ਼ਾਰ ਵੀਹ ਚ ਕੈਪਟਨ ਦੀ ਸਰਕਾਰ ਨੇ ਇੱਕ, ਹੁਣ ਰੰਗਾਈ ਦਾ ਪਾਣੀ ਕਿੱਥੇ ਜਾਂਦਾ? ਅਸੀਂ ਟਰੀਟਮੈਂਟ ਪਲਾਂਟਸ ਦੇ ਰਾਹੀਂ ਆ ਉੱਥੇ ਜਾਂਦਾ ਬੁੱਢੇ ਨਾਲੇ ਵਿੱਚ।
ਜੀ।
ਹੁਣ ਸਾਢੇ ਛੇ ਸੌ ਕਰੋੜ ਦਾ ਘੁਟਾਲਾ ਕਰਤਾ ਇਹਨਾਂ ਦੀ ਕਾਂਗਰਸ ਦੀ ਸਰਕਾਰ ਨੇ, ਜਦੋਂ ਕੈਪਟਨ ਅਮਰਿੰਦਰ ਸਿੰਘ ਸੀਗਾ, ਤੇ ਔਰ ਉਹਦਾ ਦੋਸ਼ੀ ਵਪਾਰੀ, ਮਤਲਬ ਕਿ ਵਪਾਰੀ ਨੂੰ ਟੈਕਸੇਸ਼ਨ ਦਾ ਟੈਰਰਿਜ਼ਮ, ਅਫਸਰਾਂ ਦਾ ਡੰਡਾ, ਅਸੀਂ ਤਾਂ ਉਹਦੇ ਵਿੱਚ ਹੀ ਪਿਸ ਕੇ ਰਹਿ ਜਾਂਦੇ ਹਾਂ।
ਜੀ।
ਉਸ ਤੋਂ ਬਾਵਜੂਦ ਵੀ ਅਸੀਂ ਇੱਕ ਦੂਸਰੇ ਦੇ ਨਾਲ ਹੱਥ ਨਾਲ ਹੱਥ ਮਿਲਾ ਕੇ ਆਪਣੇ ਕਾਰੋਬਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਨਾ ਹੀ ਪੰਜਾਬ ਸਰਕਾਰ, ਭਗਵੰਤ ਮਾਨ ਜੀ ਇੱਥੇ ਹਯਾਤ ਹੋਟਲ 'ਚ ਆਏ ਸੀ ਪਿਛਲੇ ਸਾਲ, ਤੁਸੀਂ ਉਸਦੇ ਸ਼ਾਇਦ ਗਵਾਹ ਹੋ, ਸਾਨੂੰ ਆਹ ਵਾਲਾ ਮੁੱਦਾ ਚੱਕਣ ਦਾ ਸਾਨੂੰ ਮੌਕਾ ਹੀ ਨਹੀਂ ਦਿੱਤਾ।
ਜੀ ਜੀ
ਔਰ ਦੋਸ਼ੀ ਡਾਈਂਗ ਇੰਡਸਟਰੀ, ਪੈਸਾ ਖਾ ਜਾਣ ਅਫਸਰ ਜਾਂ ਸਰਕਾਰਾਂ, ਦੋਸ਼ੀ ਡਾਈਂਗ ਇੰਡਸਟਰੀ।
ਜੀ
ਉਹ ਭਾਈ ਡਾਈਂਗ ਤਾਂ ਸਾਡੀ ਬੈਕਬੋਨ ਹੈ, ਸਾਡੀ ਮਦਰ ਇੰਡਸਟਰੀ ਹੈ।
ਜੀ
ਜੇ ਆਹ ਨਹੀਂ, ਜੇ ਰੰਗਾਈ ਨਹੀਂ ਹੋਊਗੀ ਤੇ spinning, knitting, weaving, garmenting, printing, embroidery ਸਭ ਕੁਝ ਫੇਲ ਹੋ ਜਾਊਗਾ।
ਤੇ ਦੋਸ਼ੀ ਵਪਾਰੀ। ਅਸੀਂ ਤਾਂ ਫਿਰ ਵੀ ਜੀ ਪ੍ਰਾਰਥਨਾ ਆਹੀ ਕਰਦੇ ਹਾਂ, ਅਸੀਂ ਆਪਣਾ ਦਾਲ ਫੁਲਕਾ ਕਮਾਉਣਾ ਜੀ ਤੇ ਉਹਦੇ ਵਾਸਤੇ ਮਿਹਨਤ ਕਰ ਰਹੇ ਹੈਗੇ ਆ। ਸਾਰੇ ਹਿੰਦੁਸਤਾਨ ਦੇ ਵਪਾਰੀਆਂ ਨੂੰ ਬੁਲਾਇਆ ਵੀ ਸਾਨੂੰ ਆਰਡਰ ਦਿਓ ਤੇ ਆਪਣੇ ਆਪ ਨੂੰ ਸਰਵਾਈਵ ਕਰ ਰਹੇ ਹੈਗੇ ਆ। ਸੋ ਸਾਰਿਆਂ ਨੂੰ ਇਸ ਐਸੋਸੀਏਸ਼ਨ ਨੂੰ ਅਸੀਂ ਆਪਣੀਆਂ ਦੁਆਵਾਂ, ਸ਼ੁਭ ਕਾਮਨਾਵਾਂ ਦਿੰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਆਰਡਰ ਮਿਲਣ ਔਰ ਸਾਰੇ ਆਪਣਾ ਆਪਣਾ ਕਾਰੋਬਾਰ ਨੂੰ ਵਧਾਉਣ।
ਜੀ। ਠੀਕ ਹੈ ਜੀ, ਧੰਨਵਾਦ।
ਧੰਨਵਾਦ ਬਹੁਤ ਬਹੁਤ।
ਸੋ ਦੋਸਤੋ, ਇਹ ਸੀਗੇ L W M A ਦੇ ਸ਼ੋਅ ਤੇ ਸ਼ੁਰੂਆਤ ਤੇ ਪਹੁੰਚੇ ਵੱਖ-ਵੱਖ ਜਿਹੜੇ ਇੰਡਸਟਰੀ ਦੇ ਪ੍ਰਤੀਨਿਧੀ, ਜਿਨ੍ਹਾਂ ਨੇ ਜੋ ਉਹਨਾਂ ਦੇ ਮਨ 'ਚ ਇੱਕ ਗੁਬਾਰ ਸੀ, ਖਾਸ ਕਰਕੇ ਤਰੁਣ ਜੈਨ ਬਾਵਾ ਨੇ ਬੜਾ ਖੁੱਲ੍ਹ ਕੇ ਗੱਲ ਕੀਤੀ। ਅ, ਪ੍ਰਧਾਨ ਦਰਸ਼ਨ ਡਾਵਰ ਜੀ ਨੇ ਵੀ ਦੱਸਿਆ, ਉਹਨਾਂ ਨੇ ਅਪੀਲ ਕੀਤੀ ਕਿਸਾਨਾਂ ਨੂੰ ਵੀ ਔਰ ਹੋਰ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਕਿੱਦਾਂ ਜਿਹੜੀ ਹੈਗੀ ਹੈ ਆਪਾਂ ਨੂੰ ਰਲ ਮਿਲ ਕੇ ਦੇਖਣਾ ਚਾਹੀਦਾ, ਆਪਣੀਆਂ ਮੰਗਾਂ ਵੀ ਮਨਵਾਓ ਪਰ ਪਲੱਸ ਇੰਡਸਟਰੀ ਟ੍ਰੇਡ ਬਾਰੇ ਵੀ ਸੋਚੋ ਤਾਂ ਕਿ ਸਭ ਦਾ ਅ, ਕਾਰੋਬਾਰ ਗੱਡੀ ਚਲਦੀ ਰਹੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।